ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel ਖੇਤੀਬਾੜੀ ਬਾਰੇ ਜਾਣਕਾਰੀ ਤੇ। ਸੋ ਕਿਸਾਨ ਵੀਰੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਹਲਦੀ ਰੋਗ ਬਾਰੇ, ਕਿ ਅਸੀਂ ਹਲਦੀ ਰੋਗ ਝੋਨੇ ਦੀ ਫਸਲ ਵਿੱਚ ਆਉਣ ਤੋਂ ਬਾਅਦ ਕੋਈ ਸਪਰੇਅ ਕਰ ਸਕਦੇ ਹਾਂ ਜਾਂ ਕਿਹੜੀ ਸਪਰੇਅ ਕਰ ਸਕਦੇ ਹਾਂ, ਕਿ ਸਾਨੂੰ ਬਿਮਾਰੀ ਖੇਤ ਦੇ ਵਿੱਚ ਆਉਣ ਤੋਂ ਬਾਅਦ ਸਪਰੇਅ ਦਾ ਪੂਰਾ ਰਿਜ਼ਲਟ ਮਿਲੂਗਾ ਜਾਂ ਨਹੀਂ, ਉਸ ਦੇ ਬਾਰੇ ਵਿਚਾਰ ਚਰਚਾ ਕਰਾਂਗੇ। ਸੋ ਜੇ ਨਵੇਂ ਕਿਸਾਨ ਵੀਰ ਆਪਣੇ ਚੈਨਲ ਨਾਲ ਜੁੜੇ ਆ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲੈਣ ਤਾਂ ਜੋ ਆਉਣ ਵਾਲੀਆਂ ਹੋਰ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਕਿਸਾਨ ਵੀਰੋ, ਇਸ ਵਾਰ ਜਿਹੜੀ PR 129 variety ਆਈ ਆ, ਉਹਦੇ ਵਿੱਚ ਵੀ ਜਿਹੜਾ ਹਲਦੀ ਰੋਗ ਆ ਕਾਫੀ ਵੇਖਣ ਨੂੰ ਮਿਲਿਆ। PR 126 variety ਦੇ ਵਿੱਚ ਵੀ ਕਾਫੀ ਆ ਰਿਹਾ, ਜਾਂ ਜਿਹੜੀਆਂ ਲੰਮਾ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਜਿਹੜੀਆਂ ਕਿਸਾਨ ਆਮ ਤੌਰ ਤੇ ਮਾਲਵੇ ਇਲਾਕੇ ਦੇ ਵਿੱਚ ਜ਼ਿਆਦਾ ਲਗਾਉਂਦੇ, ਜਿਵੇਂ ਪੂਸਾ 44 ਹੋ ਗਈ, ਪੂਸਾ ਡੋਗਰ ਹੋ ਗਈ, ਜਿਨ੍ਹਾਂ ਵੈਰਾਈਟੀਆਂ ਦਾ ਝਾੜ ਜ਼ਿਆਦਾ ਹੈਗਾ ਉਹ ਲਗਾਉਂਦੇ ਆ। ਤਾਂ ਇਹਨਾਂ ਕਿਸਮਾਂ ਦੇ ਵਿੱਚ ਜਿਹੜੀਆਂ ਪੂਸਾ 44 ਜਾਂ ਪੂਸਾ ਡੋਗਰ ਵੈਰਾਈਟੀਆਂ, ਇਹਨਾਂ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਜਿਹੜਾ ਇਹ ਹਲਦੀ ਰੋਗ ਆਉਂਦਾ ਤੇ ਇਸ ਸਾਲ ਵੀ ਆਪਾਂ ਨੂੰ ਦੇਖਣ ਨੂੰ ਮਿਲਿਆ। ਤਾਂ ਕਿਸਾਨ ਵੀਰਾਂ ਦੇ ਜਿਹੜੇ ਸਵਾਲ ਆ ਰਹੇ ਆ ਕਿ ਖੇਤ ਦੇ ਵਿੱਚ ਜਿਹੜੀ ਬਿਮਾਰੀ ਉਹ ਆ ਗਈ ਆ, ਕੀ ਹੁਣ ਇਸ ਦਾ ਫਾਇਦਾ ਹੈ ਕਿ ਨਹੀਂ ਸਪਰੇਅ ਕਰਨ ਦਾ। ਸੋ ਕਿਸਾਨ ਵੀਰੋ, ਜਿਹੜੀ ਹਲਦੀ ਰੋਗ ਨੂੰ ਰੋਕਣ ਦੇ ਲਈ ਅਸੀਂ ਪ੍ਰੀਵੈਂਟਿਵ ਸਪਰੇਅ ਕਰਨੀ ਹੁੰਦੀ ਆ ਕਿ ਖੇਤ ਦੇ ਵਿੱਚ ਇਹ ਬਿਮਾਰੀ ਨਾ ਆਵੇ। ਜਿਹੜੀਆਂ ਅਨੁਕੂਲ ਹਾਲਤਾਂ ਹੁੰਦੀਆਂ, ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਝੋਨੇ ਨੇ ਨਿਸਰਨਾ ਹੁੰਦਾ ਜਾਂ ਉਸ ਦੇ ਉੱਪਰ ਬੂਰ ਪੈਣਾ ਹੁੰਦਾ, ਤਾਂ ਉਦੋਂ ਜੇਕਰ ਹਵਾ ਦੇ ਵਿੱਚ ਜ਼ਿਆਦਾ ਹਿਊਮਸ ਹੁੰਦੀ ਆ, ਨਮੀ ਹੁੰਦੀ ਆ ਜਾਂ ਬੱਦਲਵਾਈ ਬਣੀ ਰਹਿੰਦੀ ਆ ਜਾਂ ਮੀਂਹ ਪੈਂਦੇ ਰਹਿੰਦੇ ਆ, ਤਾਂ ਉਸ ਦੇ ਨਾਲ ਜਿਹੜਾ ਹਲਦੀ ਰੋਗ ਆ ਉਹ ਖੇਤ ਦੇ ਵਿੱਚ ਜ਼ਿਆਦਾ ਆਉਂਦਾ, ਉਸ ਦਾ ਹਮਲਾ ਜਿਹੜਾ ਹਲਦੀ ਰੋਗ ਦਾ ਉਹ ਜ਼ਿਆਦਾ ਹੁੰਦਾ। ਇਹ ਜਿਹੜਾ ਇੱਕ ਉੱਲੀ ਰੋਗ ਆ, ਇਸ ਦੀ ਅਸੀਂ ਜਿਹੜੀ ਪ੍ਰੀਵੈਂਟਿਵ ਸਪਰੇਅ ਕਰਨੀ ਹੁੰਦੀ ਆ ਗੋਭ ਦੇ ਟਾਈਮ ਵੇਲੇ। ਜੇਕਰ ਅਸੀਂ ਗੋਭ ਦੇ ਵੇਲੇ ਸਪਰੇਅ ਨਹੀਂ ਕਰਦੇ ਤੇ ਖੇਤ ਦੇ ਵਿੱਚ ਉਸ ਤੋਂ ਬਾਅਦ ਬਿਮਾਰੀ ਆ ਜਾਂਦੀ ਆ, ਤਾਂ ਉਸ ਨੂੰ ਅਸੀਂ ਬਿਲਕੁਲ ਨਹੀਂ ਰੋਕ ਸਕਦੇ। ਸੋ ਕਿਸਾਨ ਵੀਰੋ, ਜੇਕਰ ਖੇਤ ਦੇ ਵਿੱਚ ਹੁਣ ਬਿਮਾਰੀ ਆ ਚੁੱਕੀ ਆ, ਤਾਂ ਹੁਣ ਇਸ ਦੇ ਉੱਪਰ ਤੁਸੀਂ ਰੋਕ ਲਾਉਣਾ ਚਾਹੁੰਦੇ ਹੋ ਤਾਂ ਇਸ ਤੇ ਰੋਕ ਨਹੀਂ ਲਾਈ ਜਾ ਸਕਦੀ। ਕੋਈ ਵੀ ਸਪਰੇਅ ਜਿਹੜੀ ਫੰਗੀਸਾਈਡ ਉੱਲੀ ਨਾਸ਼ਕ ਸਪਰੇਅ ਨਹੀਂ ਹੈਗੀ ਜਿਹੜੀ ਖੇਤ ਦੇ ਵਿੱਚ ਇਹ ਹਲਦੀ ਰੋਗ ਆਉਣ ਤੋਂ ਬਾਅਦ ਅਸਰ ਕਰ ਸਕੇ। ਸੋ ਕਿਸਾਨ ਵੀਰੋ, ਇੱਕ ਹੋਰ ਗੱਲ ਆ ਕਿ ਜਿਹੜੀ ਸਾਨੂੰ ਖੇਤ ਦੇ ਵਿੱਚ ਇਹ ਹਲਦੀ ਰੋਗ ਦੇ ਹਲਦੀ ਰੰਗੇ, ਪੀਲੇ ਤੇ ਜਾਂ ਹਰੇ ਜਾਂ ਕਾਲੇ ਗੋਲੇ ਬਣਾ ਦਿਖਾਈ ਦਿੰਦੇ ਆ, ਇਹ ਜਦੋਂ ਖੇਤ ਦੇ ਵਿੱਚ ਹਲਦੀ ਰੋਗ ਆ ਚੁੱਕਿਆ ਹੁੰਦਾ, ਇਹ ਉਸ ਦੇ ਬੀਜ ਜਿਹੜੇ ਅੱਗੇ ਰੀਪਰੋਡਕਸ਼ਨ ਹੋ ਕੇ ਬਣਦੇ ਆ, ਉਦੋਂ ਸਾਨੂੰ ਦਿਖਾਈ ਦਿੰਦੇ ਆ। ਸੋ ਕਿਸਾਨ ਵੀਰੋ, ਜਦੋਂ ਖੇਤ ਦੇ ਵਿੱਚ ਹਲਦੀ ਰੋਗ ਆ ਜਾਂਦਾ, ਜੇਕਰ ਅਸੀਂ ਉਸ ਸਮੇਂ ਇਸ ਦੀ ਸਪਰੇਅ ਕਰਦੇ ਹਾਂ ਇਸ ਦੀ ਰੋਕਣ ਦੇ ਲਈ, ਤਾਂ ਸਾਨੂੰ ਕੋਈ ਵੀ 1% ਵੀ ਲਾਭ ਨਹੀਂ ਹੁੰਦਾ, ਸਗੋਂ ਇਸ ਦਾ ਸਾਡੇ ਤੇ ਉਲਟ ਪ੍ਰਭਾਵ ਪੈਂਦਾ। ਇਸ ਦੇ ਨਾਲ ਜਦੋਂ ਅਸੀਂ ਸਪਰੇਅ ਕਰਨ ਲਈ ਖੇਤ ਦੇ ਵਿੱਚ ਵੜਦੇ ਹਾਂ ਜਾਂ ਖੇਤ ਦੇ ਵਿੱਚ ਜੋ ਸਪਰੇਅ ਕਰਦੇ ਹਾਂ, ਤਾਂ ਸਪਰੇਅ ਦੇ ਜਿਹੜੇ ਬੂੰਦਾਂ ਹੁੰਦੀਆਂ, ਉਹਦੇ ਨਾਲ ਜਿਹੜੇ ਗੋਲੇ ਆ ਡਿਸਟਰਬ ਹੋ ਕੇ ਜਿਹੜੇ ਸਿਹਤਮੰਦ ਚੰਗੇ ਦਾਣੇ ਹੁੰਦੇ ਆ, ਉਹਨਾਂ ਦੀ ਵੀ ਕੁਆਲਿਟੀ ਨੂੰ ਪ੍ਰਭਾਵਿਤ ਕਰਦੇ ਆ, ਉਹਨਾਂ ਦੀ ਕੁਆਲਿਟੀ ਨੂੰ ਵੀ ਖਰਾਬ ਕਰਦੇ ਆ। ਸੋ ਇਹੀ ਗੁਜ਼ਾਰਿਸ਼ ਆ ਕਿ ਜੇਕਰ ਖੇਤ ਦੇ ਵਿੱਚ ਬਿਮਾਰੀ ਆ ਜਾਂਦੀ ਹੈ ਤਾਂ ਉਸ ਸਮੇਂ ਖੇਤ ਵਿੱਚ ਸਪਰੇਅ ਕਰਨ ਦਾ ਕੋਈ ਵੀ ਸਾਨੂੰ ਲਾਭ ਨਹੀਂ ਹੁੰਦਾ। ਜਿਹੜੇ ਸਪਰੇਅ ਤੇ ਅਸੀਂ ਪੈਸੇ ਖਰਾਬ ਕਰਨੇ ਆ, ਸਗੋਂ ਉਹ ਵੀ ਆਪਣੇ ਬਚਾ ਲੈਣੇ ਚਾਹੀਦੇ ਆ। ਧੰਨਵਾਦ ਜੀ।